ਬੋਲਾ ਜੀ। ਪੰਨੂ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਜੀ ਕਿ ਜ਼ਿੰਮੇਵਾਰੀ ਜਿਹੜੀ ਹੈ ਹਰਪਾਲ ਜੀ ਨੂੰ ਮਿਲੀ ਹੈ? ਬਹੁਤ ਸਮੇਂ ਤੁਹਾਡਾ ਉਡੀਕ ਸੀ ਕਿ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਜਾਵੇ ਉਹਨਾਂ ਨੂੰ।
ਕੋਈ ਜੁਨੇਜਾ ਸਾਹਿਬ ਗਰਾਊਂਡ ਦੇ ਨਾਲ ਜੁੜੇ ਹੋਏ ਨੇਤਾ ਨੇ ਔਰ ਵਰਕਰਾਂ ਨੂੰ ਨਾਲ ਲੈ ਕੇ ਚੱਲਦੇ ਨੇ। ਇਹ ਪਾਰਟੀ ਵੀ ਸਮਝਦੀ ਹੈ, ਕਿਉਂਕਿ ਆਮ ਆਦਮੀ ਪਾਰਟੀ ਹਰ ਇੱਕ ਵਰਕਰ ਦੇ ਉੱਤੇ, ਹਰ ਇੱਕ ਨੇਤਾ ਦੇ ਉੱਤੇ ਬਹੁਤ ਕਲੋਜ਼ਲੀ ਨਿਗਾਹ ਰੱਖਦੀ ਹੈ ਕਿ ਕੌਣ ਸਹੀ ਕੰਮ ਜਿਹੜਾ ਜੀ ਕਰ ਰਿਹਾ। ਜਿਹੜਾ ਵੀ ਸਹੀ ਕੰਮ ਕਰ ਰਿਹਾ, ਉਹਨੂੰ ਜ਼ਿੰਮੇਵਾਰੀਆਂ ਪਿਛਲੇ ਸਮੇਂ 'ਚ ਵੀ ਮਿਲੀਆਂ ਨੇ। ਜੁਨੇਜਾ ਸਾਹਿਬ ਨੂੰ ਵੀ ਇਹ ਜਿਹੜੀ ਆ ਵੱਡੀ ਜ਼ਿੰਮੇਵਾਰੀ ਮਿਲੀ ਆ, ਕਿਉਂਕਿ PRTC ਜਿਹੜੀ ਆ ਉਹ ਪੰਜਾਬ ਦੀ ਇੱਕ ਕਿਸਮ ਦੇ ਨਾਲ ਤੁਸੀਂ ਕਹ ਲਓ ਪਹਿਚਾਣ ਹੈ, ਕਿਉਂਕਿ ਸਾਡੇ ਕਲਚਰ ਦਾ ਪਾਰਟ ਹੈ PRTC। ਜਦੋਂ ਕਿਤੇ ਆਪਾਂ ਉਹ ਘੋੜੇ ਵਾਲੀ ਬੱਸ ਦੇਖਦੇ ਹਾਂ ਤੇ ਉਹ ਲੱਗਦਾ ਵੀ ਹਾਂ, ਪੰਜਾਬ ਵਾਲੀ ਬੱਸ ਜਿਹੜੀ ਉਹ ਆ ਗਈ। ਤੇ ਇਹ ਬਹੁਤ ਵੱਡੀ ਜ਼ਿੰਮੇਵਾਰੀ ਹੈ ਤੇ ਸਾਨੂੰ 100% ਉਮੀਦ ਹੈ ਕਿ ਜੁਨੇਜਾ ਜੀ ਇਹਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਉਹ ਚਲਾਉਣਗੇ। ਪਹਿਲਾਂ ਵੀ ਜਿਹੜੀ ਚੱਲ ਰਹੀ ਹੈ, ਜਿਉਂ ਸਰਕਾਰ ਬਣੀ ਆ ਉਦੋਂ ਤੋਂ PRTC ਦੇ ਵਿੱਚ ਜਿਹੜਾ ਬਹੁਤ ਸਾਰੀਆਂ ਜਿਹੜੀਆਂ ਚੇਂਜਸ ਕੀਤੀਆਂ ਗਈਆਂ ਨੇ। ਸਾਡੇ ਮੰਤਰੀ ਸਾਹਿਬਾਨ ਨੇ, ਪਹਿਲਾਂ ਹਡਾਣਾ ਸਾਹਿਬ ਸੀ, ਉਹਨਾਂ ਨੇ ਵੀ ਜਿਹੜੀਆਂ ਕੀਤੀਆਂ ਨੇ, ਅੱਗੋਂ ਹੁਣ ਜੁਨੇਜਾ ਸਾਹਿਬ ਵੀ ਜਿਹੜਾ ਕਰਨਗੇ ਤੇ ਘੱਟੋ ਘੱਟ ਅਸੀਂ ਜਿਹੜੀਆਂ ਬਾਡੀਆਂ ਨੇ ਉਹ ਪੰਜਾਬ 'ਚੋਂ ਹੀ ਲਵਾਵਾਂਗੇ।
ਪੰਨੂ ਸਾਹਿਬ, ਲੱਗਦਾ ਵੀ ਇਸ ਤੋਂ ਪਹਿਲਾਂ ਵੀ ਜ਼ਿੰਮੇਵਾਰੀਆਂ ਮਿਲ ਸਕਦੀਆਂ ਸੀ, ਪਰ ਕਈ ਤਰੀਕੇ ਦੀਆਂ ਰੁਕਾਵਟਾਂ ਪਾਈਆਂ ਗਈਆਂ, ਲੱਤਾਂ ਅੜਾਈਆਂ ਗਈਆਂ। ਉਹ ਲੱਗਦਾ ਵੀ ਹੁਣ ਉਹਨਾਂ ਨੂੰ ਕਿਤੇ ਨਾ ਕਿਤੇ ਮੁੱਦਾ ਨੂੰ ਕਰਨਾ ਪਿਆ।
ਨਹੀਂ ਨਹੀਂ, ਐਦਾਂ ਦਾ ਕੁਝ ਨਹੀਂ ਹੈ। ਉਹ ਵਿਰੋਧੀਆਂ ਤੋਂ ਜਾਂ ਵਿਰੋਧ ਤੋਂ ਡਰਨ ਦੀ ਲੋੜ ਨਹੀਂ ਹੁੰਦੀ। ਭਗਤ ਸਿੰਘ ਹੋਰੀ ਕਹਿੰਦੇ ਆ ਵੀ ਜਿਹੜਾ ਕੰਮ ਤੁਸੀਂ ਕਰ ਰਹੇ ਹੋ, ਜੇ ਉਹਦੇ ਵਿੱਚ ਵਿਰੋਧ ਨਹੀਂ ਹੋ ਰਿਹਾ ਤੇ ਕੰਮ ਬਦਲ ਲਓ, ਕਿਉਂਕਿ ਵਿਰੋਧ ਹੋਣਾ ਤਾਂ ਜ਼ਰੂਰੀ ਹੈ। ਇਹਦਾ ਮਤਲਬ ਤੁਸੀਂ ਰੜਕ ਰਹੇ ਹੋ। ਕੋਈ ਐਡੀ ਗੱਲ ਨਹੀਂ ਹੈਗੀ, ਕੋਈ ਐਡੀ ਗੱਲ ਨਹੀਂ ਹੈਗੀ। ਜਿਹਦੇ ਵਿੱਚ ਕੋਈ ਕਲਾ ਹੈ, ਕਿਸੇ ਵੀ ਖੇਤਰ ਦੇ ਵਿੱਚ ਹੋਵੇ, ਚਾਹੇ ਉਹ ਰਾਜਨੀਤਿਕ ਖੇਤਰ ਦੇ ਵਿੱਚ ਹੋਵੇ, ਉਹਨੂੰ ਰੋਕਿਆ ਨਹੀਂ ਜਿਹੜਾ ਜੀ ਉਹ ਜਾ ਸਕਦਾ, ਕਿਉਂਕਿ ਨਾ ਸ਼ੁਕਰੇ ਹੁੰਦੇ ਨੇ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ।
ਬਿਲਕੁਲ ਠੀਕ ਹੈ ਸਰ।